ਚੱਲ ਕੋਈ ਨਾ, ਚੱਲ ਫਿਰ ਮੈਂ ਚਟਨੀ ਰਗੜ ਲਿਆਵਾਂ।
ਹਾਂ, ਚਟਨੀ ਨਾਲ ਹੀ ਦੇ ਦੇ।
ਹਾਂ, ਪੁਦੀਨੇ ਦੀ ਚਟਨੀ।
ਕਾਹਨੂੰ ਚਟਨੀ ਨਾ ਖਾਣਾ, ਦਾਲ ਲਿਆਉਂਦੀ ਦੱਸ।
ਲੈ ਕੇ ਨਹੀਂ ਆਈ ਫਿਰ ਹੁਣ ਮੈਂ ਕੀ ਕਰਾਂ ਭਾਈ?
ਸਾਰਾ ਦਿਨ ਤੁਰੀ ਫਿਰਦੀ ਰਹਿੰਦੀ ਆ।
ਨਾ ਮੇਰੇ ਗਲ ਪਾਇਆ ਕਰ, ਨਾ
ਪਾਉਣਾ ਨਹੀਂ ਹੈਗਾ, ਸਾਰਾ ਟੱਬਰ ਭੁੱਖਾ ਬੈਠਾ ਹੈਗਾ।
ਨੂੰਹ ਬਣ ਕੇ ਰਿਹਾ ਕਰ, ਨੂੰਹ ਬਣ ਕੇ ਰਿਹਾ ਕਰ।
ਤੂੰ ਵੀ ਸੱਸ ਆ, ਸੱਸ ਬਣ ਕੇ ਰਿਹਾ ਕਰ। 24 ਘੰਟੇ ਡਾਕ ਚੌਂਕੀਆਂ ਤੇ ਨਿਕਲ ਜਾਂਦੀ ਆ।
ਇਹਨਾਂ ਨੂੰ ਦੇ ਦੋ ਖਾਣ ਪੀਣ ਨੂੰ, ਬਥੇਰਾ ਚੌੜੀਆਂ ਹੋ ਜਾਂਦੀਆਂ ਨੇ ਇਹਨਾਂ ਨੇ।
ਸਾਡੇ ਨਾਲੋਂ ਵੱਧ ਤਾਂ ਤੂੰ ਹੀ ਪਹਿਨ ਕੇ ਰੱਖਦੀ ਆ, ਸਾਰਾ ਦਿਨ ਪਤਾ ਨਹੀਂ ਕਿਹਨੂੰ ਕਿਹਨੂੰ ਦਿਖਾਉਂਦੀ ਤੁਰੀ ਫਿਰਦੀ ਆ।
ਚੱਪਲਾਂ, ਚੱਪਲਾਂ ਦੇਖ ਲੈ, 250, 300-400 ਦੀਆਂ ਚੱਪਲਾਂ ਆ ਗਈਆਂ, ਸੂਟ ਦੇਖ ਲੈ ਕਾਟਨ ਦੇ।
ਨਾ, ਚੱਪਲਾਂ ਤਾਂ ਤੈਨੂੰ ਦਿਸਦੀਆਂ, ਜਿਹੜੀ ਸਾਰਾ ਦਿਨ ਮੈਂ ਕੰਮ ਕਰਦੀ ਆ, ਉਹ ਨਹੀਂ ਤੈਨੂੰ ਦੀਂਹਦੀ। ਆ ਜਿਹੜੀ ਬੌਲੀ ਨੂੰ ਮੇਰੇ ਪੱਲੇ ਪਾ ਕੇ ਤੁਰ ਜਾਨੀ ਆ, ਉਹ ਨਹੀਂ ਤੈਨੂੰ ਦੀਂਹਦਾ।
ਤਾਂ ਹੀ ਕਹਿੰਦੀ ਆ, ਤੂੰ ਨਾ ਮੇਰੀ ਇੰਨੀ ਬੇਇੱਜ਼ਤੀ ਕਰਿਆ ਕਰ।
ਉਹ ਚੱਲ ਕਿਉਂ ਬੋਲਦੀ ਆ ਭਾਈ ਇਹਦੇ ਨਾਲ? ਤੂੰ ਰੋਟੀ ਫੜਾ ਜਾ ਭੱਜ, ਇਹ ਤਾਂ ਹੈ ਹੀ ਹੈ।
ਜਾ ਤੇਰੇ ਬਾਪੂ ਨੂੰ ਰੋਟੀ ਲਿਆ ਦੇ, ਮੈਂ ਵੀ ਨੀ ਲਿਆ ਕੇ ਦਿੰਦੀ ਹੁਣ ਪਰੌਂਠੇ।
ਜਾ, ਜਾ, ਵਗ ਜਾ ਭਾਈ।
ਕਰਦੀ ਕੀ ਆ?
ਤਾਂ ਫਿਰ ਤੂੰ ਭੂਆ ਐਂ ਦੱਸ, ਆ ਕੀ ਕਰੀ ਜਾਨੀ ਆ? ਆ ਉਹਦੀ ਐਨਕ ਜੀ ਚੱਕ ਲਈ ਵੇ ਪਰਾਂ ਧਰ ਮੇਰੇ।